ਹੈਲੋ, Gurnoor Toor ਚੈਨਲ ਤੇ ਤੁਹਾਡਾ ਸਵਾਗਤ ਹੈ। ਅੱਜ ਅਸੀਂ ਤੁਹਾਡੇ ਲਈ ਲੈ ਕੇ ਆਏ ਹਾਂ ਇੱਕ ਵੀਡੀਓ। ਜਿਵੇਂ ਕਿ ਤੁਹਾਨੂੰ ਪਤਾ ਹੀ ਹੈ, ਅਸੀਂ ਹਮੇਸ਼ਾ ਟਿਪਸ, ਟ੍ਰਿਕਸ ਤੇ ਆਈਡੀਆਜ਼ ਬਾਰੇ ਵੀਡੀਓ ਲੈ ਕੇ ਆਉਂਦੇ ਹਾਂ ਤੇ ਸਾਡੀ ਜੋ ਅੱਜ ਦੀ ਟ੍ਰਿਕ ਹੈ, ਉਹ ਹੈ ਵਾਸ਼ਿੰਗ ਮਸ਼ੀਨ ਉੱਪਰ। ਜਿਵੇਂ ਕਿ ਤੁਸੀਂ ਵਾਸ਼ਿੰਗ ਮਸ਼ੀਨ ਵਿੱਚ ਕੱਪੜੇ ਧੋਂਦੇ ਹੋ, ਕੱਪੜੇ ਬਹੁਤ ਉਲਝ ਕੇ ਬਾਹਰ ਆਉਂਦੇ ਨੇ, ਬਹੁਤ ਖਰਾਬ ਹਾਲਤ ਹੋ ਜਾਂਦੀ ਹੈ। ਅਗਰ ਤੁਸੀਂ ਇਸ ਟਿਪਸ ਟ੍ਰਿਕਸ ਦਾ ਫੋਲੋ ਕਰੋਗੇ ਇਸ ਨੂੰ, ਤੇ ਤੁਹਾਡੇ ਕੱਪੜੇ ਵੀ ਬਹੁਤ ਵਧੀਆ ਤਰੀਕੇ ਨਾਲ ਮਸ਼ੀਨ ਵਿੱਚੋਂ ਧੁੱਪ ਕੇ ਬਾਹਰ ਆਉਣਗੇ। ਚਲੋ ਆਪਾਂ ਚੱਲਦੇ ਹਾਂ ਵਾਸ਼ਿੰਗ ਮਸ਼ੀਨ ਕੋਲ। ਇੱਥੇ ਮੈਂ ਵਾਸ਼ਿੰਗ ਮਸ਼ੀਨ ਕੋਲ ਆ ਗਈ ਹਾਂ। ਤੁਹਾਡੀ ਮਸ਼ੀਨ ਭਾਵੇਂ ਸੈਮੀ ਹੋਵੇ ਜਾਂ ਹੋਵੇ ਫੁੱਲ ਆਟੋ, ਮਸ਼ੀਨ 'ਚ ਕੱਪੜੇ ਦੀ ਹਾਲਾਤ ਜ਼ਿਆਦਾ ਵਿਗੜ ਜਾਂਦੀ ਹੈ, ਫੁੱਲ ਵਿੱਚ ਤਾਂ ਬਹੁਤ ਵਿਗੜਦੀ ਹੈ। ਇੱਕ ਕੱਪੜਾ ਚੁੱਕਦੇ ਹਾਂ ਤੇ ਇੱਕ ਦੂਸਰੇ ਦੇ ਵਿੱਚ ਉਲਝੇ ਹੋਏ ਕੱਪੜੇ ਸਾਰੇ ਹੀ ਬਾਹਰ ਆਉਂਦੇ ਨੇ ਕੁਛ ਇਸ ਤਰੀਕੇ ਨਾਲ, ਤੇ ਆਪਾਂ ਨੂੰ ਉਲਝੇ ਹੋਏ ਕੱਪੜੇ ਖਿੱਚ ਖਿੱਚ ਕੇ ਸੁੱਕਣੇ ਪਾਣੇ ਬਹੁਤ ਮੁਸ਼ਕਿਲ ਹੋ ਜਾਂਦੇ ਨੇ ਤੇ ਵੱਟ ਵੀ ਬਹੁਤ ਪੈਂਦੇ ਨੇ ਕੱਪੜਿਆਂ ਨੂੰ, ਇੰਨੇ ਕੁ ਉਲਝ ਜਾਂਦੇ ਨੇ ਕਿ ਕੋਈ ਵੀ ਕੱਪੜਾ ਅਸੀਂ ਪ੍ਰੈਸ ਕੀਤੇ ਬਿਨਾਂ ਪਾ ਹੀ ਨਹੀਂ ਸਕਦੇ। ਤਾਂ ਇਸ ਮੁਸੀਬਤ ਦਾ ਇੱਕ ਛੋਟਾ ਜਿਹਾ ਹੱਲ ਹੈ ਤੇ ਚਲੋ ਮੈਂ ਤੁਹਾਨੂੰ ਦਿਖਾਉਂਦੀ ਹਾਂ ਉਹ ਹੱਲ ਕੀ ਹੈ। ਆਪਾਂ ਬਾਜ਼ਾਰ ਵਿੱਚੋਂ ਲੈਣੀਆਂ ਨੇ ਛੋਟੀਆਂ-ਛੋਟੀਆਂ ਬਾਲਸ ਜੋ ਵਾਸ਼ਿੰਗ ਮਸ਼ੀਨ ਦੇ ਵਿੱਚ ਪਾਈਆਂ ਜਾਂਦੀਆਂ ਨੇ। ਇਹ ਬਾਲਸ ਤੁਸੀਂ ਔਨਲਾਈਨ ਜਾਂ ਆਫਲਾਈਨ ਕਿਤੋਂ ਵੀ ਲੈ ਸਕਦੇ ਹੋ। ਇੱਥੇ ਮੈਂ ਵਾਸ਼ਿੰਗ ਮਸ਼ੀਨ ਵਿੱਚ ਕੱਪੜੇ ਪਾ ਦਿੱਤੇ ਨੇ। ਦੋ ਬਾਲਸ ਮੈਂ ਵਾਸ਼ਿੰਗ ਮਸ਼ੀਨ ਦੇ ਵਿੱਚ ਨੀਚੇ ਪਾਈਆਂ ਸੀ ਤੇ ਦੋ ਬਾਲ ਮੈਂ ਉੱਪਰ ਪਾਵਾਂਗੀ। ਤੁਸੀਂ ਇਹ ਬਾਲ 6 ਤੋਂ 8, 4 ਕਿੰਨੀਆਂ ਵੀ ਖਰੀਦ ਸਕਦੇ ਹੋ। ਤੁਹਾਡੀ ਮਸ਼ੀਨ ਅਗਰ ਬਹੁਤ ਵੱਡੀ ਹੈ ਤਾਂ ਤੁਸੀਂ 6 ਪਾ ਸਕਦੇ ਹੋ, ਅਗਰ ਮਸ਼ੀਨ ਮੀਡੀਅਮ ਹੈ ਤਾਂ ਤੁਸੀਂ 4 ਵੀ ਪਾ ਸਕਦੇ ਹੋ। ਤੇ ਮੈਂ ਇੱਥੇ 4 ਬਾਲਸ ਪਾ ਰਹੀ ਹਾਂ। ਦੋ ਨੀਚੇ ਰੱਖਤੀਆਂ ਸੀ ਤੇ ਦੋ ਹੁਣ ਕੱਪੜਿਆਂ ਦੇ ਉੱਪਰ ਪਾ ਦਿੱਤੀਆਂ ਨੇ। ਤੇ ਹੁਣ ਮੈਂ ਮਸ਼ੀਨ ਦੇ ਵਿੱਚ ਪਾ ਕੇ ਬਾਲਸ ਮਸ਼ੀਨ ਕਰ ਦੇਵਾਂਗੀ ਸਟਾਰਟ। ਜਿਵੇਂ ਹੀ ਮਸ਼ੀਨ ਸਟਾਰਟ ਹੋਏਗੀ ਤਾਂ ਫਿਰ ਆਪਾਂ ਆਪਣਾ ਲਿਕਵਿਡ ਪਾਊਡਰ, ਤੁਸੀਂ ਜੋ ਵੀ ਯੂਜ਼ ਕਰਦੇ ਹੋ, ਉਹ ਮਸ਼ੀਨ ਦੇ ਵਿੱਚ ਪਾ ਦਿਆਂਗੇ। ਤੇ ਜਦੋਂ ਆਪਣੇ ਕੱਪੜੇ ਧੋ ਕੇ ਸੁੱਕ ਜਾਣਗੇ ਧੋਪਣ ਤੋਂ ਬਾਅਦ, ਤੇ ਫਿਰ ਆਪਾਂ ਤੁਹਾਨੂੰ ਦਿਖਾਵਾਂਗੇ ਕਿ ਆਪਣੇ ਕੱਪੜੇ ਇਹ ਬਾਲਸ ਪਾਉਣ ਦੇ ਨਾਲ ਕਿਸ ਤਰੀਕੇ ਦੇ ਬਾਹਰ ਆਉਂਦੇ ਨੇ। ਤੇ ਇੱਥੇ ਮੇਰੀ ਮਸ਼ੀਨ ਸਟਾਰਟ ਹੋ ਗਈ ਹੈ। 49 ਮਿੰਟ ਦਾ ਟਾਈਮ ਦਿੱਤਾ ਹੈ ਮਸ਼ੀਨ ਨੇ। 49 ਮਿੰਟਾਂ ਦੇ ਵਿੱਚ ਕੱਪੜੇ ਧੁੱਪ ਜਾਣਗੇ। ਤੇ ਮੈਂ ਹੁਣ ਮਸ਼ੀਨ ਦੇ ਵਿੱਚ ਪਾ ਦਿਆਂ ਲਿਕਵਿਡ ਤੇ ਮਸ਼ੀਨ ਕਰ ਦਾਂਗੇ ਬੰਦ। ਫਿਰ ਆਪਾਂ ਮਿਲਦੇ ਹਾਂ 49 ਮਿੰਟਸ ਤੋਂ ਬਾਅਦ।
ਤੇ ਮੈਂ ਤੁਹਾਨੂੰ ਮਸ਼ੀਨ 'ਚੋਂ ਕੱਪੜੇ ਕੱਢ ਕੇ ਦਿਖਾਵਾਂਗੀ ਕਿ ਕੱਪੜੇ ਕਿਸ ਤਰ੍ਹਾਂ ਦੇ ਬਾਹਰ ਆਏ ਨੇ। ਇੱਥੇ ਮੈਂ ਲਿਕਵਿਡ ਪਾ ਦਿੱਤਾ ਹੈ। ਹੁਣ ਲਿਕਵਿਡ ਤੁਸੀਂ ਪਾ ਸਕਦੇ ਹੋ, ਜੋ ਵੀ ਪਾਉਂਦੇ ਹੋ, ਪਾਊਡਰ ਜਾਂ ਲਿਕਵਿਡ। ਉਹ ਪਾਉਣ ਤੋਂ ਬਾਅਦ ਹੁਣ ਆਪਾਂ 49 ਮਿੰਟ ਬਾਅਦ ਆ ਕੇ ਮਿਲਦੇ ਹਾਂ ਤੇ ਦਿਖਾਉਂਦੇ ਹਾਂ ਆਪਣੇ ਕੱਪੜਿਆਂ ਦੀ ਹਾਲਾਤ। ਇਹ ਬੋਲਾਂ ਤੁਸੀਂ ਕਿਸੇ ਵੀ ਨੋਰਮਲ ਸ਼ੋਪ ਤੋਂ, ਜਿੱਥੋਂ ਕਟਲੈਰੀ ਦਾ ਸਮਾਨ ਮਿਲਦਾ ਹੈ, ਉੱਥੋਂ ਲੈ ਸਕਦੇ ਹੋ ਜਾਂ ਫਿਰ ਔਨਲਾਈਨ ਵੀ ਆਰਾਮ ਨਾਲ ਤੁਹਾਨੂੰ ਮਿਲ ਜਾਣਗੀਆਂ। ਬਹੁਤ ਮਹਿੰਗੀਆਂ ਵੀ ਨਹੀਂ ਹੁੰਦੀਆਂ, ਕਰੀਬ 60-70 ਰੁਪਏ ਦੇ ਵਿੱਚ ਬਹੁਤ ਵਧੀਆ ਕੁਆਲਿਟੀ ਦੀਆਂ ਮਿਲਦੀਆਂ ਨੇ। ਹੁਣ ਕੱਪੜੇ ਧੁੱਪ ਚੁੱਕੇ ਨੇ ਤੇ ਦੇਖੋ, ਮੈਂ ਤੁਹਾਨੂੰ ਇੱਕ ਇੱਕ ਕਰਕੇ ਕੱਪੜਾ ਬਾਹਰ ਕੱਢ ਕੇ ਵੀ ਦਿਖਾ ਰਹੀ ਹਾਂ। ਕੱਪੜਾ ਇੱਕਦਮ ਕੱਲਾ ਕੱਲਾ ਹੋ ਕੇ ਕਿਵੇਂ ਬਾਹਰ ਆ ਰਿਹਾ ਹੈ। ਔਰ ਪਹਿਲਾਂ ਜੋ ਤੁਹਾਨੂੰ ਕੱਪੜੇ ਦਿਖਾਏ ਸੀ, ਉਹ ਬੋਲਾਂ ਤੋਂ ਬਿਨਾਂ ਰੱਖੇ ਹੋਏ ਸੀ, ਧੋਏ ਹੋਏ ਸੀ। ਉਸ ਕੱਪੜਿਆਂ ਦੇ ਵਿੱਚ ਆਪਾਂ ਬੋਲਸ ਨਹੀਂ ਪਾਈਆਂ ਸੀ। ਹੁਣ ਤੁਸੀਂ ਦੇਖ ਸਕਦੇ ਹੋ, ਕੋਈ ਵੀ ਕੱਪੜਾ ਇੱਕ ਦੂਸਰੇ ਦੇ ਵਿੱਚ ਬਿਲਕੁਲ ਵੀ ਨਹੀਂ ਫਸਿਆ ਹੋਇਆ। ਅਗਰ ਆਪਾਂ ਇੱਕ ਕੱਪੜੇ ਨੂੰ ਚੁੱਕਦੇ ਹਾਂ ਤਾਂ ਇੱਕ ਹੀ ਕੱਪੜਾ ਆਪਣਾ ਬਾਹਰ ਆਉਂਦਾ ਹੈ। ਅਗਰ ਆਪਾਂ ਇਹ ਬਾਲ ਯੂਜ਼ ਨਾ ਕਰੀਏ ਤਾਂ ਆਪਾਂ ਇੱਕ ਕੱਪੜਾ ਚੁੱਕਦੇ ਹਾਂ ਤਾਂ ਆਪਣੇ ਕਮ ਸੇ ਕਮ 8 ਤੋਂ 9 ਕੱਪੜੇ ਇੱਕ ਦੂਸਰੇ ਦੇ ਵਿੱਚ ਫਸੇ ਹੋਏ ਬਾਹਰ ਆ ਜਾਂਦੇ ਨੇ ਤੇ ਇੱਕ ਕੱਪੜਾ ਕਦੇ ਵੀ ਇਕੱਲਾ ਬਾਹਰ ਆਂਦਾ ਹੀ ਨਹੀਂ ਹੈ। ਖਾਸ ਕਰਕੇ ਆਟੋ ਮਸ਼ੀਨ ਵਿੱਚ ਤਾਂ ਬਿਲਕੁਲ ਹੀ ਨਹੀਂ ਆਂਦਾ। ਸੈਮੀ ਦੀ ਹਾਲਾਤ ਕੁਛ ਥੋੜ੍ਹਾ ਠੀਕ ਹੁੰਦੀ ਹੈ ਇਸ ਤੋਂ। ਤੇ ਤੁਹਾਡੇ ਵੀ ਕੱਪੜੇ ਇਸ ਤਰੀਕੇ ਨਾਲ ਬੁਰੀ ਹਾਲਾਤ 'ਚ ਨਾ ਫਸਣ ਤੇ ਤੁਸੀਂ ਵੀ ਆਸਾਨੀ ਨਾਲ ਇਹਨਾਂ ਨੂੰ ਕੱਢ ਕੇ ਸੁੱਕਣੇ ਪਾ ਸਕੋ ਤੇ ਪਾ ਵੀ ਸਕੋ। ਤੇ ਇਹਨਾਂ ਬੋਲਾਂ ਦਾ ਇਸਤੇਮਾਲ ਜ਼ਰੂਰ ਕਰੋ। ਫਿਰ ਮਿਲਦੇ ਹਾਂ।